ਹਾਂਜੀ, ਇਨਸਾਨ ਕਦੋਂ ਸ਼ੈਤਾਨ ਬਣ ਜਾਵੇ ਤੇ ਕਦੋਂ ਭਗਵਾਨ, ਇਹ ਕੋਈ ਨਹੀਂ ਜਾਣਦਾ ਗਾ। ਬੰਦਾ ਦੁਕਾਨ ਤੇ ਪਹੁੰਚਦਾ ਮੀਟ ਲੈਣ ਵਾਸਤੇ। ਮੀਟ ਕਾਹਦਾ? ਡੌਗ ਆ, ਜੋ ਪਿੰਜਰੇ 'ਚ ਦੇਖ ਰਹੇ ਹੋ, ਇਹ ਕੱਟੇ ਜਾਣੇ ਆ ਤੇ ਲੋਕਾਂ ਨੇ ਖਾ ਲੈਣੇ ਆ ਇੱਕ ਇੱਕ ਕਰਕੇ। ਬੰਦੇ ਨੂੰ ਇੱਕ ਡੌਗ ਪਸੰਦ ਆਉਂਦਾ ਕਾਲੇ ਰੰਗ ਦਾ, ਤੇ ਜਦੋਂ ਉਹਨੂੰ ਕੱਢਣ ਲੱਗਦੇ ਆ ਡੌਗ ਨੂੰ, ਇੰਨਾ ਕੁ ਰੋਂਦਾ ਕਿਉਂਕਿ ਉਸ ਨੂੰ ਪਤਾ ਲੱਗ ਜਾਂਦਾ ਡੌਗ ਨੂੰ ਕਿ ਮੇਰਾ ਨੰਬਰ ਲੱਗ ਚੁੱਕਿਆ। ਇੰਨਾ ਕੁ ਚੀਕ ਚਿਹਾੜਾ ਪਾਉਂਦਾ, ਪਰ ਉਹਦੀ ਬੇਵਸੀ ਆ, ਕੁਛ ਨਹੀਂ ਕਰ ਸਕਦਾ। ਪਰ ਇਹ ਸਭ ਕੁਝ ਉਹ ਬੰਦਾ ਦੇਖ ਰਿਹਾ ਜਿਹੜਾ ਮੀਟ ਖਰੀਦਣ ਵਾਸਤੇ ਆਇਆ। ਇਹ ਜੋ ਡੇਢ ਦੋ ਮਿੰਟ ਲੱਗਦੇ ਆ ਡੌਗ ਨੂੰ ਪਿੰਜਰੇ ਚੋਂ ਕੱਢਣ ਤੋਂ ਲੈ ਕੇ ਤੋਲਣ ਤੱਕ, ਦੋ ਮਿੰਟ ਦਾ, ਡੇਢ ਮਿੰਟ ਦਾ ਸਮਾਂ ਲੱਗਦਾ। ਤੇ ਉਹ ਬੰਦਾ ਸਭ ਕੁਝ ਦੇਖ ਰਿਹਾ ਹੈ, ਕੁਝ ਨਹੀਂ ਬੋਲਿਆ, ਉਹਨੇ ਵੇਟ ਕਰਵਾਇਆ ਤੇ ਡੌਗ ਨੂੰ ਵੀ ਇਹ ਹੈ ਵੀ ਮੇਰਾ ਨੰਬਰ ਲੱਗ ਚੁੱਕਿਆ। ਪਰ ਉਹ ਬੰਦਾ, ਉਹੀ ਗੱਲ ਆ, ਜਦੋਂ ਅਕਾਲ ਪੁਰਖ ਕਿਰਪਾ ਕਰਦਾ ਕਿਸੇ ਤੇ, ਰੱਬ ਜਦੋਂ ਵਸਦਾ ਕਿਸੇ ਦੇ ਮਨ ਅੰਦਰ, ਕਿਸੇ ਤੇ ਰਹਿਮ ਆਉਂਦਾ, ਤਾਂ ਫਿਰ ਉਹ ਡੌਗ ਨੂੰ ਕੱਟਣ ਨਹੀਂ ਦਿੰਦਾ, ਉਹਦਾ ਦਿਮਾਗ ਬਦਲ ਜਾਂਦਾ। ਮਤਲਬ ਸ਼ੈਤਾਨ ਮਰ ਕੇ ਭਗਵਾਨ ਹਾਜ਼ਰ ਹੋ ਜਾਂਦਾ। ਜਿਵੇਂ ਡੌਗ ਦੇ ਇਸ ਡੌਗ ਲਈ ਬਣ ਕੇ ਆਇਆ ਇਹ ਬੰਦਾ ਭਗਵਾਨ। ਤੇ ਡੌਗ ਵੀ ਇੰਨਾ ਸਿਆਣਾ ਹੁੰਦਾ, ਉਹਦੀ ਹਰ ਇੱਕ ਗੱਲ ਮੰਨਦਾ ਉਸੇ ਟਾਈਮ। ਵੱਡੀ ਗੱਲ ਆ ਕਿਸੇ ਦੀ ਜਾਨ ਬਚਾ ਦੇਣੀ ਜਾਂ ਬਖਸ਼ ਦੇਣੀ, ਬਹੁਤ ਵੱਡੀ ਗੱਲ ਆ। ਤੇ ਬੰਦਾ ਆਪਣੀ ਗੱਡੀ 'ਚ ਚੜਾਉਂਦਾ, ਘਰ ਲੈ ਕੇ ਜਾਂਦਾ ਉਹਨੂੰ। ਉਹ ਇੱਕ ਸਰਤਾਜ ਦਾ ਗਾਣਾ ਤੁਸੀਂ ਵੀ ਸੁਣਿਆ ਹੋਊਗਾ, ਹਰ ਆਦਮੀ 'ਚ ਹੁੰਦਾ ਇੱਕ ਫੱਕਰ ਫਕੀਰ, ਹਰ ਆਦਮੀ ਦੇ ਅੰਦਰ ਅਯਾਸ਼ ਹੁੰਦਾ ਹੈ। ਕੁਛ ਇੱਦਾਂ ਦਾ, ਸ਼ਾਇਦ ਅਗਲੀ ਲਾਈਨ ਪਤਾ ਨਹੀਂ ਕਿਹੜੀ ਆ। ਤੇ ਉਹੀ ਗੱਲ ਆ ਵੀ ਬੰਦਾ ਸ਼ੈਤਾਨ ਬਣ ਕੇ ਗਿਆ ਸੀਗਾ ਤੇ ਮੁੜਿਆ ਤੁਹਾਡੇ ਸਾਹਮਣੇ ਇੱਕ ਜ਼ਿੰਦਗੀ ਬਚਾ ਕੇ ਮੁੜਿਆ, ਬਚਾ ਕੇ ਕੀ ਨਾਲ ਆਪਣੇ ਲੈ ਕੇ ਮੁੜਿਆ, ਉੱਥੇ ਵੀ ਨਹੀਂ ਛੱਡ ਕੇ ਆਇਆ। ਇੰਨਾ ਕੁ ਪਿਆਰ ਆਉਂਦਾ, ਇੰਨਾ ਕੁ ਤਰਸ ਆਉਂਦਾ, ਫਿਰ ਉਹਨੂੰ ਡੌਗ ਨੂੰ ਨਵਾਉਂਦੇ ਆ। ਮਤਲਬ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਆ ਵੀ ਪਤਾ ਨਹੀਂਗਾ ਸਾਡੇ ਨਾਲ ਵੀ ਇੱਦਾਂ ਦਾ ਕਈ ਵਾਰੀ ਇੱਦਾਂ ਦੀ ਸਿਚੁਏਸ਼ਨ ਤੁਹਾਡੇ ਨਾਲ ਵੀ ਬਣੀ ਹੋਣੀ ਹੈ। ਤੁਸੀਂ ਵੀ ਕਿਤੇ ਨਾ ਕਿਤੇ ਤੁਹਾਡੇ ਦਿਲ 'ਚ ਵੀ ਰਹਿਮ ਆਇਆ ਹੋਣਾ ਹੈ, ਆਉਣਾ ਚਾਹੀਦਾ। ਜੇਕਰ ਅਸੀਂ ਇਨਸਾਨ ਆ ਤਾਂ ਸਾਡੇ ਦਿਲ 'ਚ ਰਹਿਮ ਹੋਣਾ ਚਾਹੀਦਾ ਕਿਸੇ ਬੇਜ਼ੁਬਾਨ ਨੂੰ ਦੇਖ ਕੇ, ਖਾਸ ਕਰਕੇ ਜਿਵੇਂ ਇਸ ਬੰਦੇ ਨੂੰ ਆਇਆ।
ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬੇਜ਼ੁਬਾਨਾਂ ਨੂੰ ਵੱਧ ਤੋਂ ਵੱਧ ਪਿਆਰ ਕਰੋ, ਇਹਨਾਂ ਦੀ ਸਪੋਰਟ ਕਰੋ। ਦੁਨੀਆਦਾਰੀ ਸਭ ਕੁਝ ਇਹਨਾਂ ਦੇ ਨਾਲ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਉਂਦੇ ਰਹੋ, ਜੁੜੇ ਰਹੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।